ਇਹ ਸੈਕਟਰੀ ਮੰਡੀ ਬੋਰਡ ਜਿਹੜੇ ਹੈਗੇ ਆ ਇੱਥੇ ਨਰਿੰਦਰ ਸਿੰਘ ਉਹਨਾਂ ਵੱਲੋਂ ਇੱਕ ਲੈਟਰ 18 ਤਰੀਕ ਨੂੰ ਮਾਨਯੋਗ ਡੀਸੀ ਸਾਹਿਬ ਨੂੰ ਲਿਖਿਆ ਗਿਆ ਸੀਗਾ ਕਿ ਇੱਥੇ ਕੋਈ ਮੰਡੀ ਦੇ ਏਰੀਏ ਦੇ ਵਿੱਚ ਕੋਈ ਨਜਾਇਜ਼ ਉਸਾਰੀ ਕਰ ਰਿਹਾ ਹੈਗਾ ਤੇ ਉਹਨਾਂ ਨੇ ਬਕਾਇਦਾ ਲਿਖਿਆ ਕਿ ਉਹ ਜਿਸ ਦਿਨ ਛੁੱਟੀ ਹੁੰਦੀ ਹੈ ਛੁੱਟੀ ਦਾ ਫਾਇਦਾ ਖਾਉਂਦੇ ਹੋਏ ਉਸਾਰੀ ਕਰਦਾ ਬਾਰ-ਬਾਰ ਇਹਨੂੰ ਰੋਕਿਆ ਜਾਂਦਾ ਰੋਕਣ ਦੇ ਬਾਵਜੂਦ ਵੀ ਇਹ ਰੁਕਦਾ ਨਹੀਂਗਾ ਬੰਦਾ ਉਹ ਵੱਖਰੀ ਗੱਲ ਆ ਵੀ ਜਦੋਂ ਅਸੀਂ ਇਹ ਦਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਤੇ ਇਹਦੇ ਖਿਲਾਫ 12-13 ਮੁਕਦਮੇ ਐਨਡੀਪੀਐਸ ਦੇ ਦਰਜ ਨੇ ਇਹਦੀ ਬੇਲ ਵੀ ਹਾਈ ਕੋਰਟ ਤੋਂ ਰਿਜੈਕਟ ਹੋ ਚੁੱਕੀ ਹੈ ਸੰਗਰੂਰ ਦੇ ਵਿੱਚ ਦੋ ਪਿੱਛੇ ਜੇ ਉੱਥੇ ਜਿਹੜਾ ਈਓ ਸੀਗੇ ਆਪਣਾ ਸੰਗਰੂਰ ਉਹਨਾਂ ਨੇ ਦੋ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਸੀ ਉੱਥੇ ਅਸੀਂ ਗਏ ਸੀਗੇ ਇਸ ਤੋਂ ਪਹਿਲਾਂ ਸੁਨਾਮ ਇੱਕ ਪਹਿਲਾਂ ਕੀਤੀ ਗਈ ਸੀ ਇਹ ਹੁਣ ਚੌਥੀ ਪ੍ਰਾਪਰਟੀ ਹੈ ਤੇ ਬਾਈ ਚਾਂਸ ਇਹ ਹੈ ਵੀ ਇਹ ਸਾਰੇ ਹੀ ਬੰਦੇ ਨਸ਼ੇ ਨਾਲ ਰਿਲੇਟਡ ਹੈਗੇ ਆ ਇਹਦੇ ਖਿਲਾਫ ਵੀ ਮੈਂ ਤੁਹਾਨੂੰ ਦੱਸਿਆ 12 ਤੋਂ 13 ਮੁਕਦਮੇ ਦਰਜ ਹੈ ਤੇ ਇਹਦੀ ਬੇਲ ਹਾਈ ਕੋਰਟ ਤੋਂ ਡਿਸਮਿਸ ਹੋ ਚੁੱਕੀ ਹੈ ਕਿਸੇ ਵੱਲੋਂ ਕੋਈ ਵਿਰੋਧ ਨਹੀਂ ਕੀਤਾ ਗਿਆ ਸਗੋਂ ਜਦੋਂ ਇਹੋ ਜੀ ਕਾਰਵਾਈ ਹੁੰਦੀ ਹੈ ਉੱਥੇ ਆ ਕੇ ਲੋਕ ਜਰੂਰ ਗੱਲ ਕਰਦੇ ਦੂਰ ਦੇ ਰਿਸ਼ਤੇਦਾਰਾਂ ਨੂੰ ਭੇਜ ਦਿੰਦੇ ਆ ਕਿ ਅੱਗੇ ਤੋਂ ਸਾਨੂੰ ਇੱਕ ਮੌਕਾ ਦਿੱਤਾ ਜਾਏ ਜੀ ਅਸੀਂ ਇਹੋ ਜਿਹਾ ਕੁਝ ਨਹੀਂ ਕਰਾਂਗੇ ਪਰ ਇਹ ਜਿਹੜੀ ਪ੍ਰਾਪਰਟੀਆਂ ਮੈਂ ਤੁਹਾਨੂੰ ਦੱਸਿਆ ਬਾਰ-ਬਾਰ ਵੀ ਸਿਵਲ ਪ੍ਰਸ਼ਾਸਨ ਵੱਲੋਂ ਆਇਡੈਂਟੀਫਾਈ ਕੀਤੀਆਂ ਗਈਆਂ ਕਿ ਜਿਵੇਂ ਇਹ ਵੀ ਹੁਣ ਮੰਡੀ ਦੇ ਏਰੀਆ ਦੇ ਵਿੱਚ ਇਹ ਬਣਾ ਰਿਆ ਸੀ ਤੇ ਧੱਕੇ ਨਾਲ ਬਣਾਈ ਜਾ ਰਿਹਾ ਸੀ ਜਦਨ ਕਿਦੇ ਛੁੱਟੀ ਹੁੰਦੀ ਸੀ ਉਦੋਂ ਨਾਲ ਇਹ ਕੰਮ ਸਟਾਰਟ ਕਰ ਲਿਆ ਫਿਰ ਜਦੋਂ ਕੰਮ ਵਾਲਾ ਦਿਨ ਹੁੰਦਾ ਉਹ ਦਿਨ ਬੰਦ ਕਰਤਾ ਤੇ ਰੁਕ ਨਹੀਂ ਸੀ ਰਿਹਾ ਤੇ ਫਿਰ ਉਹਨਾਂ ਨੇ ਤਾਂ ਇਹ ਪ੍ਰਸੀਡ ਕੀਤਾਗਾ ਨਸ਼ਾ ਤਸਕਰਾਂ ਨੂੰ ਹੁਣ ਚੇਤਾਵਨੀ ਦੇਣ ਦਾ ਟਾਈਮ ਨਹੀਂਗਾ ਚੇਤਾਵਨੀਆਂ ਬਹੁਤ ਦੇ ਦਿੱਤੀਆਂ ਨਸ਼ਾ ਤਸਕਰਾਂ ਦੇ ਖਿਲਾਫ ਤਾਂ ਹੁਣ ਸਖਤ ਕਾਰਵਾਈ ਦਾ ਟਾਈਮ ਹੈ ਤੇ ਅਸੀਂ ਬਿਲਕੁਲ ਹੱਥ ਧੋ ਕੇ ਪਿੱਛੇ ਪਏ ਹੋਇਆ ਜਿਹੜੇ ਬੰਦੇ ਹੱਲੇ ਵੀ ਨਹੀਂ ਹਟ ਰਹੇ ਉਹਨਾਂ ਦੇ ਮੁਕਦਮੇ ਦਰਜ ਹੋ ਰਹੇ ਨੇ ਜਦੋਂ ਤੋਂ ਯੁੱਧ ਨਸ਼ਾ ਵਿਰੁੱਧ ਸਟਾਰਟ ਹੋਇਆ ਸਾਡੇ ਜ਼ਿਲ੍ਹੇ ਸੰਗਰੂਰ ਦੇ ਵਿੱਚ ਤਕਰੀਬਨ 150 ਐਫਆਈਆਰ ਦਰਜ ਹੋ ਚੁੱਕੀ ਆ ਤੇ 220 ਤੋਂ ਵੱਧ ਬੰਦਿਆਂ ਦੀਆਂ ਰੈਸਟਾ ਬਹਿ ਚੁੱਕੀਆਂ ਨੇ ਤੇ ਜਦੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਵੇਂ ਅਸੀਂ ਕੈਸੋ ਆਪਰੇਸ਼ਨ ਕਰਨ ਗਏ ਸੀ ਥੋੜੇ ਦਿਨ ਪਹਿਲਾਂ ਜੋਲੀਆਂ ਤੇ ਉੱਥੇ ਇੱਕ ਸਟਰੀਟ ਹੈਗੀ ਜਿਹਦੇ ਵਿੱਚ 22-23 ਘਰ ਨੇ ਜਿਹੜੇ ਇਸੇ ਕੰਮ ਤੋਂ ਹੀ ਉਹਨਾਂ ਦਾ ਰੋਟੀ ਪਾਣੀ ਚੱਲਦਾ ਸੀਗਾ ਤੇ ਉਹਨਾਂ 22-23 ਘਰਾਂ ਚੋਂ ਸਾਨੂੰ 9 ਘਰਾਂ ਬਾਰੇ ਤਾਂ ਪਤਾ ਲੱਗਾ ਕਿ ਉਹ ਪਰਮਾਨੈਂਟਲੀ ਤਾਲੇ ਲਾ ਕੇ ਤੇ ਇੱਧਰ ਉੱਧਰ ਕਿਤੇ ਚਲੇ ਗਏ ਨੇ ਵੀ ਘਰ ਹੀ ਨਹੀਂ ਵੜਦੇ ਕਿ ਮੈਸੇਜ ਤਾਂ ਬਹੁਤ ਕਲੀਅਰ ਹੈ ਕਿ ਲੋਕਾਂ ਨੂੰ ਡਰ ਵੀ ਪਿਆ ਹੋਇਆ ਹੈ